ਦਾ ਕਹਿ ਸਕਦੇ ਹਾਂ ਸਾਰਿਆਂ ਤੋਂ ਸਸਤਾ ਵਛੇਰਾ ਇਹ ਆ। ਕੰਨ ਕੁੰਡੀ ਵਾਲਾ ਚੈੱਕ ਕਰੋ, ਗਰਦਨ ਆਪਣੇ ਵਾਲੇ ਡਾਇਮੰਡ ਦਾ ਜੀ ਇਹ। ਜਿਵੇਂ ਆਹ ਘੋੜੀ ਦੇਖੋ ਦੋਸਤੋ, ਕਿੰਨੀ ਸੋਹਣੀ ਪਲੀ ਹੋਈ ਨੀਲੀ ਚੰਬੀ ਘੋੜੀ ਹੈ। ਲੱਖੋਂ ਥੱਲੇ ਰੇਟ ਆ ਜੀ ਤੇ ਆਪਣੇ ਵਾਲੇ ਬਾਜ ਤੋਂ ਮਿਲਾ ਵੀ ਦੇਣੀ, ਫੀਸ ਵੀ ਤੁਹਾਡੀ 15,000। ਲਓ ਵੀ ਮਿੱਤਰੋ, ਘੋੜੀ ਬਾਹਰ ਕੱਢ ਕੇ ਵੀ ਦਿਖਾ ਦੇ ਤੁਹਾਨੂੰ, ਪੂਰੀ ਚੰਗੀ ਬਰੀਡਿੰਗ ਵਾਲੀ ਘੋੜੀ ਹੈ। ਦੇਖੋ ਸੁੰਬ ਸੁੰਬ ਦਾ ਸਾਈਜ਼, ਗਰਦਨ ਲੰਬੀ, ਕੰਨ ਪੂਰਾ ਦੇਖੋ ਸੁਨੱਖਾ ਪੂਰਾ ਮਾਰਕਿੰਗ ਵਾਲੇ ਪੱਖੋਂ ਤੇ ਕਲਰ ਵੀ ਪੂਰਾ ਗੋਲਡਨ ਆ ਕੁਆਲਿਟੀ ਦਾ। ਨੇੜੇ ਫੜ ਪੀਤ, ਕੰਨ ਦੇਖੋ ਕਿੰਨਾ ਚੰਗਾ, ਕੋਈ ਓਵਰਲੈਪ ਨਹੀਂ, ਕੁੰਡੀ ਨਾਲ ਕੁੰਡੀ ਮੁੜਦੀ ਉੱਤੇ ਨਹੀਂ ਚੜ੍ਹਦੀ। ਰੋਕ ਜੋ ਇੱਥੇ ਰੋਕ। ਤੇ ਮਿੱਤਰੋ, ਆਹ ਵਛੇਰੀ ਕਰੋ ਚੈੱਕ, 10 ਕੁ ਮਹੀਨੇ ਦੀ ਹੋਈ ਆ, ਬੰਦੇ ਨੇ ਸਾਂਭੀ ਨਹੀਂ, ਪਰ ਲੱਤ ਦਾ ਸਾਈਜ਼ ਸੂਜ ਦੇਖੋ ਕਿੰਨਾ ਲੰਮਾ, ਦੋ ਪੈਰ ਮਗਰਲੇ ਚਿੱਟੇ ਆ, ਮੱਥੇ ਫੁੱਲ ਆ, ਗੋਲਡਨ ਰੌਕ ਦੀ ਪੋਤੀ ਆ ਜੀ। ਕੁੰਡੀ ਵਾਲਾ ਕੰਨ ਦੇਖੋ ਕਿੰਨਾ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਵਲੌਗ 'ਚ। ਅੱਜ 26 ਜੂਨ ਦੀ ਵੀਡੀਓ ਤੇ ਅਪਲੋਡ ਕਰਾਂਗੇ 27 ਜੂਨ ਨੂੰ। ਅੱਜ ਪਹਿਲਾਂ ਜ਼ਿਆਦਾ ਜਿਹੜਾ ਓਵਰਵਿਊ ਆ ਤੁਹਾਨੂੰ ਲੱਖੋਂ ਥੱਲੇ ਵਾਲੇ ਜਾਨਵਰਾਂ ਤੇ ਦਿੰਦੇ ਆ। ਜਿਵੇਂ ਆਹ ਘੋੜੀ ਦੇਖੋ ਦੋਸਤੋ, ਕਿੰਨੀ ਸੋਹਣੀ ਪਲੀ ਹੋਈ ਨੀਲੀ ਚੰਬੀ ਘੋੜੀ ਹੈ। ਲੱਖੋਂ ਥੱਲੇ ਰੇਟ ਆ ਜੀ ਤੇ ਆਪਣੇ ਵਾਲੇ ਬਾਜ ਤੋਂ ਮਿਲਾ ਵੀ ਦੇਣੀ, ਫੀਸ ਵੀ ਤੁਹਾਡੀ 15,000 ਮਿਲ ਜਾਣੀ। ਚੈੱਕ ਹੋਈ ਹੋਈ ਹੈ ਹੀਟ, ਅੱਜ ਜੰਪ ਦੇਣਾ ਇਹਨੂੰ। ਤੇ ਮਿੱਤਰੋ, ਇੱਕ ਆ ਵਛੇਰਾ ਮੱਝੂ ਕੇ ਲੈਣ ਦਾ ਚੈੱਕ ਕਰੋ, ਸੂਬੇਦਾਰ ਘੋੜੇ ਦਾ ਖੜਨੇ ਖੁੜਨੇ ਦਾ ਕਿਆ ਬਾਤਾਂ ਹੀ ਆ। ਕੰਨ ਕੁੰਨ ਕੁੰਡੀ ਵਾਲਾ ਲੱਗਿਆ ਹੋਇਆ, ਬੰਨਿਆ ਦੂਜਾ ਆਪਣੇ ਪੀਤ। ਲਓ ਜੀ, ਜਿਹਨੇ ਨੀਲਾ ਮੱਝੂ ਕੇ ਲੈਣ ਦਾ ਖਰੀਦਣ ਦਾ ਚਾਹਵਾਨ, ਇੱਕ ਆ ਘੋੜੀ ਕਰੋ ਚੈੱਕ ਜੀ, ਵਛੇਰੀ ਹੈ 3 ਸਾਲ ਦੀ, ਆਪਣੇ ਵਾਲੇ ਬਾਜ ਤੋਂ ਮਿਲੀ ਆ 8 ਤਰੀਕ ਦੀ, ਮੰਨ ਲਓ 18-19 ਦਿਨ ਹੋ ਗਏ ਮੇਟ ਹੋਈ ਨੂੰ। ਨੁਕਰੀ ਵਛੇਰੀ ਲਾ ਕੇ, ਜਿਹਨੇ ਪੁਰਾਣੇ ਸੂਏ ਦੀਆਂ ਫੋਟੋਆਂ ਲੈਣੀਆਂ ਹੋਣ ਉਹ ਵੀ ਲੈ ਸਕਦਾ। ਵਛੇਰਾ ਲਿਆਈ, ਨੁਕਰੇ ਨਾਗਰੇ ਲਿਆ, ਨੀਲੀਆਂ ਚੰਬੀਆਂ ਬੱਚੀਆਂ ਲਿਆ। ਤੇ ਮਿੱਤਰੋ, ਆਹ ਦੇਖ ਸਕਦੇ ਆ। ਤੇ ਆਹ ਘੋੜੀ ਹੈ ਜਿਹੜੀ ਕਾਲੀ ਮਾਰਵਾੜੀ ਮੱਥੇ ਫੁੱਲ ਦੀ, ਇਹ ਰੂਪ ਕਾਂਟੇ ਤੋਂ ਗੱਭਣ ਆ ਜੀ। 1.5 ਕੁ ਮਹੀਨੇ ਦੀ ਚੈੱਕ ਹੋਊਗੀ, 40-45 ਦਿਨਾਂ ਦੀ ਮੰਨ ਲਓ। ਤੇ ਗਰਦਨ ਪਤਲੀ, ਕੰਨ ਕੁੰਡੀ ਵਾਲਾ, ਪੂਰਾ ਸੁਨੱਖਾ ਕੰਨ। ਤੇ ਆਹ ਸਾਰੀਆਂ ਚਾਰੇ ਘੋੜੀਆਂ ਗੱਭਣ ਆ ਜੀ, ਇਹ ਚਾਰੇ ਵੀ। ਆਹ 2 ਮਹੀਨਿਆਂ ਦੀ ਹੈ ਜਿਹੜੀ ਗਲਡੀ ਚੰਬੀ ਹੈ, 60 ਦੇ ਆਸ-ਪਾਸ ਹਾਈਟ, ਆਪਣੇ ਵਾਲੇ ਬਾਜ ਤੋਂ ਗੱਭਣ ਆ। ਇਹ ਘੋੜੀ ਮਾਰਵਾੜੀ ਹੈ, ਤਿੰਨ ਪੈਰ ਚਿੱਟੇ ਮੱਥੇ ਪੱਟੇ ਦੀ, 7, 7.5 ਮਹੀਨਿਆਂ ਤੋਂ ਉੱਪਰ ਗੱਭਣ ਹੋਊ। ਇਹ 3 ਮਹੀਨੇ ਗੱਭਣ, 61 ਇੰਚ ਦੀ ਨੀਲੀ ਚੰਬੀ ਘੋੜੀ। ਇਹ ਬਾਈ ਬਿੱਲੇ ਵਾਲੇ ਘੋੜੇ ਤਾਂ ਵਛੇਰਾ ਚੈੱਕ ਕਰੋ ਦੋਸਤੋ, ਇਹ ਵੀ ਲੱਖੋਂ ਥੱਲੇ ਆ, ਫਾਰਮ ਦਾ ਕਹਿ ਸਕਦੇ ਹਾਂ ਸਾਰਿਆਂ ਤੋਂ ਸਸਤਾ ਵਛੇਰਾ ਇਹ ਆ। ਕੰਨ ਕੁੰਡੀ ਵਾਲਾ ਚੈੱਕ ਕਰੋ, ਗਰਦਨ ਆਪਣੇ ਵਾਲੇ ਡਾਇਮੰਡ ਦਾ ਜੀ ਇਹ। ਸਿੰਗਲ ਭੌਰੀ ਆ ਮੱਥੇ, ਕੁੰਡੀ ਵਾਲਾ ਕੰਨ। ਤੇ ਇਹ ਦੇਖ ਸਕਦੇ ਆ ਜਿਹਨੇ ਥੋੜੇ ਪੈਸੇ ਲਾਉਣੇ ਆ, ਪਲਿਆ ਹੋਇਆ ਵਛੇਰਾ, ਚੰਗਾ ਮੂੰਹ ਮੱਥੇ ਲੱਗ ਗਿਆ, ਲੈ ਜਾ ਇਹਨੂੰ।
ਤੇ ਆਹ ਘੋੜੀ ਵੀ ਦੋਸਤੋ ਮਹੀਨੇ ਤੋਂ ਉੱਤੇ 35-40 ਦਿਨਾਂ ਦੀ, ਇਹ ਚੈੱਕ ਪਾਸ ਆ। ਉਸ ਤੋਂ ਅੱਗੇ ਆ ਵਛੇਰੀ ਮੱਥੇ ਪਟੇ, ਦੋ ਪੈਰ ਚਿੱਟਿਆਂ ਦੀ, 4 4.5 ਮਹੀਨਿਆਂ ਦੀ ਬੱਚੀ ਆ, ਰਤਨਾਕਰ ਬਲੱਡ ਲਾਈਨ ਚੋਂ ਆ ਤੇ ਪੂਰੀ ਚੰਗੀ ਆ। ਇਹਦੀ ਮਾਂ 60 ਪਲੱਸ ਹਾਈਟ, 61 ਦੇ ਲਵੇ ਤਵੇ ਇਹਦੀ ਹਾਈਟ ਆ। ਤੇ ਤਿੰਨ ਪੈਰ ਚਿੱਟੇ, ਮੱਥੇ ਪਟਾ, ਧੌਣ ਪਤਲੀ ਤੇ ਲੰਮੀ ਦੇਖੋ ਕਿੰਨੀ ਆ। ਕੁੰਡੀ ਵਾਲਾ ਸੋ ਕੁਆਲਿਟੀ ਦਾ ਕੰਨ, ਕੋਈ ਘੋੜੇ ਤੋਂ ਦੁਬਾਰਾ ਗੱਭਣ। ਤੇ ਇਹ 61 ਇੰਚ ਦੀ ਅਬਲਕ ਘੋੜੀ ਹੈ ਜੀ, ਇਹ ਆਪਣੇ ਵਾਲੇ ਜੈਰਾਜ ਤੋਂ ਗੱਭਣ, ਚੈੱਕ ਪਾਸ ਆ। ਤੇ ਇਹ ਗੁਰਦਿੱਤ ਤੋਂ ਮੇਟ ਹੋਈ ਹੋਈ ਆ ਵਛੇਰੀ। ਇੱਕ ਪੈਰ ਮੂਹਰਲਾ ਚਿੱਟਾ, ਇੱਕ ਮਗਰਲਾ, ਮੱਥੇ ਫੁੱਲ ਆ। ਦੇਖੋ ਕੰਨ ਕੁੰਨ ਪੂਰਾ ਸੁਨੱਖਾ। ਤੇ ਇਹ ਘੋੜੀ ਖਾਲੀ ਆ, ਦੋ ਪੈਰ ਚਿੱਟੇ ਮੱਥੇ ਪੱਟੇ ਦੀ, ਬਰੀਡਿੰਗ ਵਾਲੀ ਘੋੜੀ ਇਹ ਆ। ਗਰਦਨ ਕੰਨ ਕੁੰਨ ਇਹਦਾ ਵੀ ਪੂਰਾ ਪੂਰਾ ਟੌਪ ਦਾ। ਸੋ ਦੋਸਤੋ, ਨੰਬਰ ਮੈਂ ਥੱਲੇ ਦਊਂ, ਜਿਹੜਾ ਵੀ ਇਹਨਾਂ ਜਾਨਵਰ ਪਸੰਦ ਹੋਇਆ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ ਤੇ ਜਿਹੜਾ ਜਾਨਵਰ ਤੁਹਾਡੇ ਪਸੰਦ ਹੋਇਆ ਉਹਦਾ ਰੇਟ ਪੁੱਛ ਸਕਦੇ ਆ। ਤੇ ਹੁਣ ਨੁਕਰੇ ਜਾਨਵਰ ਦਿਖਾਉਂਦੇ ਆ ਤੁਹਾਨੂੰ। ਤੇ ਜਿਹੜੇ ਵੀਰ ਨੁਕਰੀ ਵਛੇਰੀ ਰੱਖਣ ਦੇ ਚਾਹਵਾਨ, ਪੂਰੀ ਚੰਗੀ ਪਲੀ ਹੋਈ ਵਛੇਰੀ ਆ, ਕੰਨ ਕੁੰਨ ਕੁੰਡੀ ਵਾਲਾ ਦੇਖ ਸਕਦੇ ਆ, ਐਨ ਨਖਰਾ ਨੁਖਰਾ ਵੀ ਪੂਰਾ ਬੱਚੀ ਦਾ। ਲੈ ਜਾ ਜੋ ਤਾਂ ਭੌਰੀਆਂ ਪੂਰੀਆਂ ਸਾਫ, ਬਾਕਰਪੁਰ ਵਾਲੇ ਨੂਰੇ ਦੀ ਹੈ ਜੀ। ਸੋ ਮਿੱਤਰੋ, ਜਿਹਨੇ ਵਛੇਰੀ ਦੇਖਣੀ ਤੇ ਇਹ ਦੇਖ ਲਿਓ। ਤੇ ਮਿੱਤਰੋ, ਤੁਹਾਨੂੰ ਜਾਨਵਰ ਹੋਰ ਦਿਖਾਉਣੇ, ਜਿਵੇਂ ਨੁਕਰਾ ਵਛੇਰਾ ਨੂਰੇ ਦਾ ਖੜਾ ਜਮਾਂ ਸਪੌਟਲੈਸ। ਲੋ, ਤੇ ਆ ਬੱਚੀ ਮਾਰਵਾੜੀ ਕਰੋ ਚੈੱਕ, ਖੜਨੀ ਖੁੜਨੀ ਬੱਚੀ ਦੀ ਕਿਆ ਬਾਤ, ਲੈਂਥ, ਇੱਕ ਪੈਰ ਚਿੱਟਾ, ਮੱਥੇ ਫੁੱਲ ਆ, ਜਾਇਜ਼ ਮੁੱਲ ਦੀ ਵਛੇਰੀ ਆ ਮਿੱਤਰੋ। ਇਹ ਵੀ ਕੰਨ ਕੁੰਨ ਪੂਰਾ ਸੋ ਕੁਆਲਿਟੀ ਦਾ ਕੰਨ ਆ, ਗਰਦਨ ਦੇਖੋ ਪਹਿਲਾਂ ਤਾਂ। ਉਸ ਤੋਂ ਅੱਗੇ ਆ ਨੀਲੀ ਚੰਬੀ ਬੱਚੀ ਚੈੱਕ ਕਰੋ, ਇਹ ਵੀ ਪੂਰੀ ਬਰੀਕੀ ਵਾਲੀ। ਕੰਨ ਦਾ ਦੇਖੋ ਮਣੀਆਂ ਮੁਣੀਆਂ ਕਿੰਨਾ ਸੋਹਣਾ, ਕੰਨ ਦਾ ਜਿਹੜਾ ਡਿਜ਼ਾਈਨ ਆ ਪੂਰਾ ਸੋਹਣਾ। ਤੇ ਉਸ ਤੋਂ ਅੱਗੇ ਆ ਆਪਣਾ ਨੁਕਰਾ ਵਛੇਰਾ ਜਮਾਂ ਸਪੌਟਲੈਸ, ਸੋ ਕੁਆਲਿਟੀ ਦਾ ਵਛੇਰਾ ਇਹ ਆ। ਆ ਬਾਹਰ ਬੰਨ੍ਹ ਦੇ। ਤੇ ਆ ਨੀਲੀ, ਜਿਹਨੇ ਕੋਈ ਮੱਝੂ ਕੇ ਲੈਣ ਦਾ, ਵਛੇਰੀ ਲੈਣ ਦਾ ਚਾਹਵਾਨ ਹੋਏ, 3 ਸਾਲ ਦੀ ਵਛੇਰੀ ਆ, ਇਹ ਦੇਖ ਸਕਦਾ। ਤੇ ਆਹ ਬੱਚੀ ਲੋ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ। ਲੋ, ਇੱਕ ਆ ਮਹੂਆ ਰੰਗ ਦੀ ਘੋੜੀ ਦੇਖੋ, ਅੱਜ ਜੈਰਾਜ ਤੋਂ ਮੀਟ ਹੋਣੀ ਹੈ ਜੀ। ਦੋ ਪੈਰ ਚਿੱਟੇ, ਮੱਥੇ ਪਟਾ, ਸਿੰਗਲ ਭੌਰੀ ਆ, ਕੰਨ ਕੁੰਨ ਦੀ ਚੰਗੀ ਆ। ਆ ਪੁੱਤ, ਇਹ ਡਰਦੀ ਕਿਉਂ? ਪੂਰੀ ਚੰਗੀ ਮਹੂਆ ਕਲਰ, ਗੋਲਡਨ ਕਲਰ ਦੀ ਘੋੜੀ ਹੈ ਜੀ। ਇਹ ਵੀ ਬਾਹਰ ਕੱਢ ਕੇ ਦਿਖਾਉਂਦੇ ਆ। ਲਓ ਵੀ ਮਿੱਤਰੋ, ਘੋੜੀ ਬਾਹਰ ਕੱਢ ਕੇ ਵੀ ਦਿਖਾ ਦੇ ਤੁਹਾਨੂੰ। ਪੂਰੀ ਚੰਗੀ ਬਰੀਡਿੰਗ ਵਾਲੀ ਘੋੜੀ ਹੈ। ਦੇਖੋ ਸੁੰਬ ਸੁੰਬ ਦਾ ਸਾਈਜ਼, ਗਰਦਨ ਲੰਬੀ, ਕੰਨ ਪੂਰਾ ਦੇਖੋ ਸੁਨੱਖਾ ਪੂਰਾ ਮਾਰਕਿੰਗ ਵਾਲੇ ਪੱਖੋਂ, ਤੇ ਕਲਰ ਵੀ ਪੂਰਾ ਗੋਲਡਨ ਆ, ਪੂਛ ਦੇ ਤੇ ਗਰਦਨ ਵਾਲੇ ਵਾਲ ਵੀ ਗੋਲਡਨ ਆ। ਬਾਕੀ ਅੱਜ ਜੈਰਾਜ ਤੋਂ ਮੀਟ ਹੋ ਜਾਣੇ, ਰਿਜ਼ਲਟ ਪੂਰਾ ਕੋਕਾ ਇਹਨੇ ਸੂ ਜਾਣਾ। ਬੰਦ ਜੋ ਤੈਨੂੰ ਬਾਹਰ ਰੇਤੇ ਤੇ ਲੈਟ ਲਓ। ਤੇ ਇੱਕ ਹੁਣ ਸੋ ਕੁਆਲਿਟੀ ਦਾ ਵਛੇਰਾ ਦਿਖਾਉਣਾ, ਜਿਹਦੇ ਮਾਂ ਪਿਓ ਦੋਨੇ ਕਨਫਰਮ ਆ।
ਤਲਿਆਰਾ ਸਾਡੇ ਪੁੱਤ, ਮੱਥੇ ਪਟਾ ਤੇ ਨਾਲ ਪੈਰ ਚਿੱਟਾ, ਗਰਦਨ ਗੁਰਦਨ, ਲੱਤ ਦੀ ਨਲੀ ਦੇਖੋ, ਇਹ 6 ਮਹੀਨਿਆਂ ਦਾ ਹੋਇਆ ਬੱਚਾ, ਪੂਰੀ ਸੋ ਕੁਆਲਿਟੀ ਦਾ। ਨੇੜੇ ਫੜ ਪੀਤ, ਕੰਨ ਦੇਖੋ ਕਿੰਨਾ ਚੰਗਾ, ਕੋਈ ਓਵਰਲੈਪ ਨਹੀਂ, ਕੁੰਡੀ ਨਾਲ ਕੁੰਡੀ ਮੁੜਦੀ, ਉੱਤੇ ਨਹੀਂ ਚੜ੍ਹਦੀ। ਰੋਕ ਜੋ ਇੱਥੇ ਰੋਕ ਪੀਤ। ਇਹਦੇ ਨਾਲ ਦੀ ਵਛੇਰੀ ਲਈ ਮਾੜੀ ਮੂੰਹ ਬੰਨ੍ਹ ਦੇ ਇਹਨੂੰ ਰੇਤੇ ਤੇ। ਪੂਰਾ ਸੋ ਕੁਆਲਿਟੀ ਦਾ ਮਿੱਤਰੋ ਕੰਨ ਆ, ਚੰਗਾ ਘੋੜਾ ਜਿਹਨੇ ਬਣਾਉਣਾ। ਇਹਦੀ ਮਾਂ ਰਣੀਏ ਵਾਲੇ ਦੇਵਰਾਜ ਦੀ ਹੈ ਜੀ ਤੇ ਬਾਪ ਇਹਦਾ ਮੋਤੀ ਘੋੜਾ। ਬੰਨ੍ਹ ਦੇ ਇਹਨੂੰ ਰੇਤੇ ਤੇ। ਤੇ ਮਿੱਤਰੋ, ਆਹ ਵਛੇਰੀ ਕਰੋ ਚੈੱਕ, 10 ਕੁ ਮਹੀਨੇ ਦੀ ਹੋਈ ਆ, ਬੰਦੇ ਨੇ ਸਾਂਭੀ ਨਹੀਂ ਸੀ, ਪਰ ਲੱਤ ਦਾ ਸਾਈਜ਼ ਸੂਜ ਦੇਖੋ ਕਿੰਨਾ ਲੰਮਾ, ਦੋ ਪੈਰ ਮਗਰਲੇ ਚਿੱਟੇ ਆ, ਮੱਥੇ ਫੁੱਲ ਆ, ਗੋਲਡਨ ਰੌਕ ਦੀ ਪੋਤੀ ਆ ਜੀ। ਕੁੰਡੀ ਵਾਲਾ ਕੰਨ ਦੇਖੋ ਕਿੰਨਾ, ਦੇਖੋ ਜੀ, ਜਿਹਨੇ ਥੋੜੇ ਪੈਸੇ ਲਾਉਣੇ, ਜਾਇਜ਼ ਮੁੱਲ ਦੀ ਵਛੇਰੀ ਆ। ਇੱਕ ਲਿੱਸੀ ਲਿੱਸੀ ਸਾਂਭਣ ਵਾਲੀ ਆ, ਜਿਹੜਾ ਭਰਾ ਸਾਂਭ ਲੂ। ਮਾਂ ਇਹਦੀ ਮੱਝੂ ਕੇ ਲੈਣ ਦੀ ਸੀ, ਐਡਮ ਦੀ ਪੋਤੀ ਮਾਂ ਸੀਗਾ। ਮੰਨ ਲਓ ਐਡਮ ਵਾਲੇ ਖਾਨਦਾਨ ਤੋਂ ਜਿਹੜਾ ਨਾਨਕਾ ਪਰਿਵਾਰ ਹੈ ਇਹਦਾ, ਐਡਮ ਵਾਲੇ ਖਾਨਦਾਨ ਤੇ ਗੋਲਡਨ ਰੌਕ ਵਾਲੇ ਪਾਸੋਂ ਇਹਦਾ ਪਿਓ ਆ ਗਿਆ। ਪੂਰੀ ਚੰਗੀ ਕੱਦ ਕਰਨ ਵਾਲੀ ਵਛੇਰੀ, ਗਰਦਨ ਦੇਖੋ, ਲੰਬੀ ਲੰਬੀ ਦੇਖੋ ਕਿੰਨੀ ਸੋਹਣੀ ਆ। ਵਿੱਚ ਹੀ ਬੰਨ੍ਹ ਇਹਨੂੰ ਵੀ ਰੇਤੇ ਤੇ। ਤੇ ਜਾਨਵਰ ਤੁਹਾਨੂੰ ਮੈਂ ਥੋੜੇ ਜਿਹੇ ਹੋਰ ਨਿਗਾਹ ਮਰਾ ਦਾਂ। ਇੱਕ ਘੋੜੀ ਗੱਭਣ ਅੰਦਰ ਹੋਰ ਖੜੀ ਆ, ਕਾਲੀ ਘੋੜੀ। ਤੇ ਬਾਕੀ ਮੈਂ ਨੰਬਰ ਥੱਲੇ ਦੇ ਦੂੰ ਮਿੱਤਰੋ, ਜੇ ਕਿਸੇ ਭਰਾ ਦੇ ਚੱਲਦੀ ਹੋਈ ਤਾਂ ਸੰਪਰਕ ਕਰ ਲਿਓ। ਲਓ ਜੀ, ਆਹ ਘੋੜੀ ਕਰ ਲਿਓ ਚੈੱਕ, ਖੜੀਆਂ ਘੋੜੀਆਂ ਜਿਹੜੇ ਵੀ ਭਰਾ ਦੇ ਕਿਸੇ ਦੇ ਚੱਲਦੀਆਂ ਹੋਈਆਂ ਤਾਂ ਘੋੜੀਆਂ ਇਹ ਚੈੱਕ ਕਰ ਲਿਓ। ਲਾਲ ਚੰਬੀ ਨੁਕਰੀ, ਕਾਲੀ ਕਾਲੀ ਗੱਭਣ ਆ, ਨੁਕਰੀ ਮਿਲੀ ਹੋਈ ਆ, ਲਾਲ ਚੰਬੀ ਨੁਕਰੀ।